ਪੀਂਦਾ। ਤੇ ਜੇ ਕੋਈ ਪੀਂਦਾ ਹੈ ਤਾਂ ਉਹ ਜ਼ਰੂਰ ਇਹ video ਨੂੰ ਵੇਖੇ, ਕਿਉਂਕਿ ਉਹ ਫਿਰ ਬਹੁਤ ਸਾਰੇ ਪਰਿਵਾਰਾਂ ਨੂੰ ਉਹਨਾਂ ਦੀ ਆਰਥਿਕਤਾ ਤੇ ਬਹੁਤ ਵੱਡੀ ਸੱਟ ਵੱਜਦੀ ਹੈ, ਜਿਸ ਕਾਰਨ ਬਹੁਤ ਸਾਰੇ ਘਰਾਂ 'ਚ ਗਰੀਬੀ ਆ ਜਾਂਦੀ ਆ, ਬਿਮਾਰੀ ਆ ਜਾਂਦੀ ਆ, ਮੌਤ ਆ ਜਾਂਦੀ ਆ। ਤੁਸੀਂ ਸਭ ਜਾਣਦੇ ਹੋ ਕਿ ਜ਼ਿਆਦਾਤਰ ਸ਼ਰਾਬ ਪੀਣ ਵਾਲਿਆਂ ਦਾ liver ਬਹੁਤ ਛੇਤੀ ਖਰਾਬ ਹੋ ਜਾਂਦਾ। ਮੰਨ ਕੇ ਚੱਲੋ ਕਿ 35 ਤੋਂ ਲੈ ਕੇ 45 ਸਾਲ ਦੀ ਉਮਰ ਦੇ ਵਿੱਚ ਬਹੁਤ ਸਾਰੇ ਲੋਕ ਜਿਹੜੇ ਸ਼ਰਾਬ ਪੀਂਦੇ ਨੇ, ਉਹਨਾਂ ਦਾ liver ਖਰਾਬ ਹੋ ਜਾਂਦਾ ਤੇ ਅਕਸਰ ਕਹਿ ਦਿੰਦੇ ਲੋਕ ਵੀ ਇਹਦਾ liver ਖਰਾਬ ਹੋ ਗਿਆ। ਹੁਣ ਇੱਥੇ ਸਵਾਲ ਖੜ੍ਹਾ ਇਹ ਹੁੰਦਾ ਕਿ liver ਸ਼ਰਾਬ ਪੀਣ ਵਾਲਿਆਂ ਦਾ ਛੇਤੀ ਕਿਉਂ ਖਰਾਬ ਹੁੰਦਾ, ਉਹ ਤੋਂ ਕਿਵੇਂ ਬਚਿਆ ਜਾ ਸਕਦਾ? ਮੈਂ ਇਹ ਨਹੀਂ ਕਹਿਣਾ ਚਾਹੁੰਦਾ ਕਿ ਜਿਹੜੇ ਲੋਕ ਸ਼ਰਾਬ ਪੀਂਦੇ ਨੇ ਉਹ ਮਤਲਬ ਲੋਕੀ ਸ਼ਰਾਬ ਪੀਣ। ਮੈਂ ਇਹ ਕਹਿਣਾ ਚਾਹੁੰਦਾ ਕਿ ਕੁਝ ਲੋਕ ਅਜਿਹੇ ਹੁੰਦੇ ਨੇ, ਨਾ ਉਹਨਾਂ ਤੁਹਾਡੇ ਕਹਿਣ ਤੇ ਮੰਨਣਾ ਤੇ ਨਾ ਹੀ ਮੇਰੇ ਕਹਿਣ ਤੇ ਮੰਨਣਾ, ਉਹਨਾਂ ਨੇ ਪੀਣੀ ਹੀ ਪੀਣੀ ਹੁੰਦੀ ਆ। ਤੇ ਫਿਰ ਕਿਉਂ ਨਾ ਹੋਵੇ ਉਹਨੂੰ ਇਸ ਵਿਸ਼ੇ ਵੱਲ ਜ਼ਰੂਰ ਧਿਆਨ ਦੇਣ ਕਿ ਕਿਉਂ ਨਾ ਆਪਣੇ liver ਨੂੰ ਬਚਾਇਆ ਜਾਵੇ। ਸਭ ਤੋਂ ਪਹਿਲਾਂ ਵੱਡੀ ਗਲਤੀ ਕੀ ਹੁੰਦੀ ਹੈ ਕਿ ਜਦੋਂ ਵੀ ਕੋਈ ਸ਼ਰਾਬ ਪੀਣ ਵਾਲੇ ਲੋਕ ਨੇ ਜਾਂ ਮੰਨ ਲਓ ਕਿ ਪਰਿਵਾਰ ਦੇ ਵਿੱਚ ਕੋਈ ਰਿਸ਼ਤੇਦਾਰ ਆ ਜਾਂਦਾ, ਆਮ ਤੌਰ ਤੇ ਸ਼ਾਮਾਂ ਦਾ ਟਾਈਮ ਹੁੰਦਾ, ਜੇ ਕਿਸੇ ਦੇ ਘਰ 'ਚ ਕੋਈ ਰਿਸ਼ਤੇਦਾਰ ਆ ਜਾਂਦਾ ਤਾਂ ਉਹ ਕੀ ਕਰਦੇ ਨੇ, ਆਲਰੇਡੀ ਲੋਕਾਂ ਦੇ ਘਰਾਂ 'ਚ ਸ਼ਰਾਬ ਹੁੰਦੀ ਆ, ਇੱਕ ਬੋਤਲ, ਦੋ ਬੋਤਲ, ਚਾਰ ਬੋਤਲਾਂ। ਉਹ ਜੇ ਦੋ ਜਾਣੇ ਵੀ ਹੋਣ ਤਾਂ ਇੱਕ ਬੋਤਲ ਸ਼ਰਾਬ ਦੀ ਰੱਖ ਲੈਣਗੇ। ਤੇ ਉਹ ਫਿਰ ਕੀ ਕਰਦੇ ਨੇ, ਉਹ ਸ਼ਰਾਬ ਕਿੰਜ ਪੀਂਦੇ ਨੇ? ਉਹ ਸ਼ਰਾਬ ਪੀਣ ਸਮੇਂ ਇੱਕ ਗਲਤੀ ਕਰਦੇ ਨੇ, ਉਹ ਦੋਵੇਂ ਜਾਣੇ ਜਿੱਦਬਾਜ਼ੀ ਨਾਲ ਪੀਂਦੇ ਨੇ। ਜਿੱਦਬਾਜ਼ੀ ਤੋਂ ਭਾਵ ਕੀ ਹੁੰਦਾ, ਉਹ ਦੋਵੇਂ ਸਮਝਦੇ ਨੇ ਕਿ ਆਪਣੇ ਕੋਲ ਇੱਕ ਬੋਤਲ ਨਹੀਂ ਸ਼ਰਾਬ ਪੀਤੀ ਜਾਊਗੀ, ਕੀ ਆਪਾਂ ਦੋ ਜਾਣੇ ਇੱਕ ਸ਼ਰਾਬ ਦੀ ਬੋਤਲ ਨਹੀਂ ਖਤਮ ਕਰ ਸਕਦੇ? ਸਾਨੂੰ ਇੱਕ ਤੋਂ ਵੱਧ ਖਤਮ ਕਰਨੀ ਚਾਹੀਦੀ ਹੈ। ਹੋ ਸਕੇ ਤਾਂ ਸਾਨੂੰ ਦੋ ਕਰਨੀਆਂ ਚਾਹੀਦੀਆਂ, ਨਹੀਂ ਤੇ ਡੇਢ ਤੇ ਕਰਨੀ ਚਾਹੀਦੀ ਹੈ। ਜੇ ਡੇਢ ਵੀ ਨਹੀਂ ਖਤਮ ਕਰ ਸਕਦੇ ਤੇ ਇੱਕ ਤਾਂ ਖਤਮ ਕਰਨੀ ਹੀ ਕਰਨੀ ਆ ਦੋਵਾਂ ਨੇ। ਤੁਸੀਂ ਅਕਸਰ ਵੇਖਦੇ ਹੋ ਕਿ ਜਦੋਂ ਲੋਕ ਸ਼ਰਾਬ ਪੀਣ ਬੈਠ ਜਾਂਦੇ ਨੇ ਤੇ ਸਭ ਤੋਂ ਪਹਿਲਾਂ ਉਹਨਾਂ ਦਾ ਇੱਕ ਕੰਮ ਹੁੰਦਾ ਕਿ ਸ਼ਰਾਬ ਦੇ ਨਾਲ ਉਹ ਮੀਟ ਵਗੈਰਾ, ਜਾਂ ਉਹ ਕਹਿਣਗੇ ਫਲ ਲੈ ਆਓ, ਜਾਂ ਉਹ ਕਹਿਣਗੇ ਬਹੁਤ ਸਾਰੀਆਂ ਸਬਜ਼ੀਆਂ ਲੈ ਆਵੋ, ਜਾਂ ਉਹ ਜੋ ਵੀ ਉਹਨਾਂ ਕੋਲ ਖਾਣ ਪੀਣ ਨੂੰ ਭੁਜੀਆ ਵਗੈਰਾ ਜੋ ਵੀ ਹੈਗਾ ਉਹ ਅਰੇਂਜ ਕਰਨਗੇ। ਪਲੱਸ ਨਾਲ ਕਹਿਣਗੇ ਕੋਲਡ ਡਰਿੰਕ ਵੀ ਕਰ ਲਓ। ਹੁਣ ਇਹ ਜਦੋਂ ਚੀਜ਼ਾਂ ਮਨੁੱਖ ਪੀਂਦਾ ਆ, ਸ਼ਰਾਬ ਪੀਣ ਦੀ ਸ਼ੁਰੂਆਤ ਕਰਦਾ ਆ, ਤੇ ਉਹ ਕੀ ਕਰਦਾ, ਪਹਿਲਾਂ ਤਾਂ ਸ਼ਰਾਬ ਪੀਵੇਗਾ, ਇਹਦੇ ਨਾਲ ਫਲ ਫਰੂਟ ਵੀ ਪਿਆ ਹੋਏਗਾ, ਉਹ ਵੀ ਖਾ ਲਏਗਾ। ਉਹਤੋਂ ਇਲਾਵਾ ਵੀ ਜੇ ਕੋਈ ਉਹਨੂੰ ਕੋਈ ਚੀਜ਼ ਮਿਲ ਗਈ, ਉਹ ਵੀ ਖਾਈ ਜਾਵੇਗਾ। ਸਾਡੇ ਸਮਾਜ 'ਚ ਇੱਕ ਧਾਰਨਾ ਬਣੀ ਹੈ ਕਿ ਜਿਹੜੇ ਸ਼ਰਾਬ ਪੀਣ ਵਾਲੇ ਨੇ, ਜਦੋਂ ਸ਼ਰਾਬ ਪੀਣ ਤੇ ਨਾਲ ਕੁਝ ਨਾ ਕੁਝ ਖਾਂਦੇ ਰਹਿਣਾ ਚਾਹੀਦਾ, ਵੱਧ ਤੋਂ ਵੱਧ ਖਾਂਦੇ ਰਹਿਣਾ ਚਾਹੀਦਾ। ਜਿਵੇਂ ਮੰਨ ਲਓ ਚਿਕਨ ਹੋ ਗਿਆ ਜਾਂ ਫਲ ਫਰੂਟ ਹੋ ਗਏ, ਸਬਜ਼ੀਆਂ ਹੋ ਗਈਆਂ, ਸਲਾਦ ਹੋ ਗਿਆ, ਜੇ ਖਾਵਾਂਗੇ ਤੇ ਸ਼ਰਾਬ ਸਾਨੂੰ ਨਹੀਂ ਪਚੂਗੀ। ਇਹ ਗੱਲ ਬਹੁਤੀਆਂ ਔਰਤਾਂ ਵੀ ਜਾਣਦੀਆਂ ਤੇ ਬਹੁਤੇ ਮਰਦ ਵੀ ਜਾਣਦੇ ਨੇ, ਉਹਨਾਂ ਦੀ ਇਹ ਧਾਰਨਾ ਬਣ ਚੁੱਕੀ ਹੈ। ਹੁਣ ਸਵਾਲ ਖੜ੍ਹਾ ਇਹ ਹੁੰਦਾ ਕਿ ਜਦੋਂ ਸ਼ਰਾਬ ਪੀਣੀ ਸ਼ੁਰੂ ਕੀਤੀ ਜਾਂਦੀ ਹੈ ਤੇ ਸ਼ਰਾਬ ਪੀਈਦੀ ਕਿਉਂ ਆ? ਬਹੁਤ ਸਾਰੇ ਭੈਣ ਭਰਾ ਇਹ ਜਾਣਦੇ ਨੇ, ਭੈਣਾਂ ਤੋਂ ਚਲੋ ਮੇਰਾ ਸ਼ਬਦ ਨਿਕਲ ਗਿਆ ਕਿ ਲੇਕਿਨ ਉਹ ਜਾਣਦੀਆਂ ਹੈਗੀਆਂ ਕਿ ਸ਼ਰਾਬ ਪੀਣ ਦਾ ਮਤਲਬ ਹੁੰਦਾ ਕਿ ਕੋਈ ਰਿਸ਼ਤੇਦਾਰ ਹੈ, ਉਹਨੂੰ ਕਹਿਣਾ ਜੀ ਤੇਰੀ ਇੱਜ਼ਤ ਕਰਨ ਡਏ ਆ, ਤੇਰਾ ਮਾਣ ਕਰਨ ਡਏ ਆ, ਤੇਰਾ ਵਡਿਆਈ ਕੀਤੀ ਹੈ। ਤੇ ਸਾਡੇ ਸਮਾਜ ਦੇ ਇੱਕ ਲੋਕਾਂ ਦੀ ਸੋਚ ਵੀ ਐਵੇਂ ਦੀ ਬਣ ਗਈ ਆ ਕਿ ਜੇ ਕੋਈ ਰਿਸ਼ਤੇਦਾਰ ਹੈ, ਉਹਨੂੰ ਸ਼ਰਾਬ ਨਾ ਪੁੱਛੀ ਜਾਵੇ, ਬਹੁਤ ਸਾਰੇ ਲੋਕਾਂ ਦੇ ਘਰਾਂ 'ਚ, ਸਾਰਿਆਂ 'ਚ ਨਹੀਂ, ਤਾਂ ਕਹਿਣਗੇ ਜੀ ਉਹਨਾਂ ਨੇ ਇੱਜ਼ਤ ਨਹੀਂ ਕੀਤੀ, ਰਿਸ਼ਤੇਦਾਰਾਂ ਕੋਲ ਗਏ ਹਾਂ, ਉਹਨਾਂ ਪਕੌੜੇ ਰੱਖ ਤੇ, ਪਨੀਰ ਰੱਖਤਾ, ਲੇਕਿਨ ਸਾਡੀ ਇੱਜ਼ਤ ਨਹੀਂ ਕੀਤੀ, ਸਾਡਾ ਮਾਣ ਨਹੀਂ ਕੀਤਾ।
ਤੇ ਜਿਹਦੇ ਕਰਕੇ ਬਹੁਤ ਸਾਰੇ ਲੋਕਾਂ ਦੇ ਦਿਮਾਗ 'ਚ ਇਹ ਵੀ ਗੱਲ ਬਹਿ ਗਈ ਆ ਕਿ ਜੇ ਕੋਈ ਰਿਸ਼ਤੇਦਾਰ ਆ ਗਿਆ ਤਾਂ ਉਹਨੂੰ ਸ਼ਰਾਬ ਦੀ ਸੁਲਾ ਮਾਰੋ ਤੇ ਉਹਨੂੰ ਪਿਆਓ, ਤੇ ਉਹ ਜੇ ਨਹੀਂ ਵੀ ਪੀਂਦਾ ਤਾਂ ਵੀ ਉਹਨੂੰ ਪਿਆਓ ਕਿ ਫਿਰ ਕਹੇ ਕਿ ਮੇਰੀ ਇੱਜ਼ਤ ਕੀਤੀ ਗਈ। ਹੁਣ ਆਪਾਂ ਗੱਲ ਕਰ ਰਹੇ ਹਾਂ liver ਦੀ, ਕਿਉਂਕਿ ਸਾਡੇ ਸਰੀਰ ਦਾ ਬਹੁਤ ਜ਼ਿਆਦਾ ਜ਼ਰੂਰੀ ਹਿੱਸਾ ਹੈ। ਤੇ ਮੈਂ ਆਸ ਕਰੂੰਗਾ ਕਿ ਤੁਸੀਂ ਇਸ video ਨੂੰ ਵੱਧ ਤੋਂ ਵੱਧ ਭੈਣ ਭਰਾਵਾਂ ਤੱਕ ਪਹੁੰਚਾਇਓ, ਆਪਣੇ ਉਹਨਾਂ ਲੋਕਾਂ ਤੱਕ ਜਿਹੜੇ ਲੋਕ ਇਸ ਚੀਜ਼ ਤੋਂ ਪੀੜਤ ਨੇ। ਇਹ ਕੋਈ ਆਪਾਂ ਇੱਕ ਜ਼ਿੰਦਗੀ ਦਾ ਉਹ ਸੱਚ ਲੈ ਕੇ ਗੱਲ ਕਰ ਰਹੇ ਹਾਂ ਜਿਹਦਾ ਦੁਖਾਂਤ ਬਹੁਤ ਸਾਰੇ ਘਰਾਂ ਨੇ ਹੰਢਾਇਆ ਤੇ ਹੰਢਾ ਰਹੇ ਨੇ। ਭਾਵੇਂ ਉਹ ਕੋਈ ਜੌਬ ਕਰਦਾ ਹੋਵੇ, ਭਾਵੇਂ ਖੇਤੀ ਕਰਦਾ ਹੋਵੇ, ਭਾਵੇਂ ਕੋਈ ਬਿਜ਼ਨਸ ਕਰਦਾ ਹੋਵੇ, ਬਹੁਤ ਸਾਰੇ ਲੋਕਾਂ ਦਾ liver ਜਿਹੜਾ ਡਾਊਨ ਹੋ ਚੁੱਕਾ ਹੈ। ਹੁਣ ਆਪਣੇ ਪੁਆਇੰਟ ਤੇ ਆਉਂਦੇ ਆ। ਜੇ ਕਿਸੇ ਨੇ ਸ਼ਰਾਬ ਪੀਣੀ ਹੋਵੇ, ਆਪਾਂ ਜਿਹੜੀ ਇਹ video ਬਣਾਉਣੀ ਨਾ, ਇਹਨੂੰ ਤੁਸੀਂ ਪਲੀਜ਼ ਸਾਰੇ ਜਾਣੇ ਜਿੰਨੀ ਵੀ ਵੱਧ ਤੋਂ ਵੱਧ ਵੇਖ ਸਕਦੇ ਹੋ, ਉਹਨੂੰ ਵੇਖਿਓ, ਕੱਟਿਓ ਨਾ, ਕਿਉਂਕਿ ਹਰ ਇੱਕ ਦੀ ਜ਼ਿੰਦਗੀ ਨਾਲ ਜੁੜੀ ਹੋਈ ਗੱਲ ਆ। ਕੀ ਹੁੰਦਾ, ਜਦੋਂ ਜਿਹੜੇ ਲੋਕਾਂ ਨੇ ਸ਼ਰਾਬ ਪੀਣੀ ਆ ਤੇ ਉਹਨਾਂ ਨੂੰ ਕੀ ਕਰਨਾ ਚਾਹੀਦਾ ਕਿ ਉਹ ਓਨੀ ਸ਼ਰਾਬ ਪਾਉਣ ਜਿੰਨੀ ਕੁ ਉਹ ਥੋੜ੍ਹੀ ਥੋੜ੍ਹੀ ਹੌਲੀ ਹੌਲੀ ਪੀ ਸਕਦੇ ਨੇ। ਇਹ ਨਹੀਂ ਕਰਨੀ ਚਾਹੀਦਾ ਕਿ ਸ਼ਰਾਬ ਕਿੰਨੀ ਹਾਰੀ ਪਾ ਲਈ ਤੇ ਉਹ ਡੀਕ ਲਾ ਕੇ ਇੱਕਦਮ ਫਿਨਿਸ਼ ਕਰ ਲਈ। ਜਦੋਂ ਕੋਈ ਸ਼ਰਾਬ ਨੂੰ ਡੀਕ ਲਾ ਕੇ ਪੀਵੇਗਾ, ਉਹਦਾ ਸਿੱਧਾ ਅਸਰ ਇੱਕਦਮ ਉਹਦੇ ਪੇਟ ਤੇ ਜਾਵੇਗਾ, liver ਤੇ ਜਾਵੇਗਾ, ਕਿਉਂਕਿ liver ਜਿਹੜਾ ਉਹ ਇੱਕਦਮ ਵਰਕ ਕਰਨਾ ਪਵੇਗਾ ਉਹਨੂੰ ਬਹੁਤ ਸਾਰਾ, ਤੇ ਉਹਨੂੰ ਸੋਜ ਪੈ ਜਾਵੇਗੀ। ਦੂਸਰਾ, ਜਿਹੜਾ liver ਸ਼ਰਾਬ ਪੀਣੀ ਉਹਦੇ ਨਾਲ ਕੋਈ ਚਿਕਨ ਨਹੀਂ ਖਾਣਾ ਚਾਹੀਦਾ, ਕੋਈ ਸਬਜ਼ੀ ਨਹੀਂ ਖਾਣੀ ਚਾਹੀਦੀ, ਬਹੁਤ ਘੱਟ ਚੀਜ਼ਾਂ ਖਾਣੀਆਂ ਚਾਹੀਦੀਆਂ ਨੇ, ਈਵਨ ਕਿ ਸਲਾਦ ਵੀ ਬਹੁਤ ਘੱਟ ਖਾਣਾ ਚਾਹੀਦਾ। ਹੁਣ ਤੁਸੀਂ ਕਹੋਗੇ ਕਿ ਇਹ ਤੇ ਬਿਲਕੁਲ ਉਲਟ ਗੱਲ ਕਹਿਣ ਡਏ, ਕਿਉਂ ਕਹਿਣ ਡਏ? ਬਿਲਕੁਲ ਇਹ ਮੈਡੀਕਲ ਲਾਈਨ ਦੇ ਮੁਤਾਬਕ ਆ। Liver ਦਾ ਹੁਣ ਇੱਥੇ ਸਵਾਲ ਖੜ੍ਹਾ ਹੁੰਦਾ ਕਿ liver ਦਾ ਕੰਮ ਕੀ ਆ ਤੇ liver ਕੀ ਕੰਮ ਕਰਦਾ ਸਾਡੇ ਸਰੀਰ 'ਚ। ਫਿਰ ਤੁਹਾਡੇ ਵਰਗੇ ਸੱਜਣ ਜਾਂ ਮੈਡੀਕਲ ਲਾਈਨ ਵਾਲੇ ਸੱਜਣ ਦੱਸਦੇ ਕਿ liver ਦਾ ਮੁੱਖ ਕੰਮ ਹੁੰਦਾ ਕਿ ਜਿਹੜਾ ਭੋਜਨ ਆ ਉਹਨੂੰ ਪਚਾਉਣਾ, ਉਹਨੂੰ ਭੋਜਨ ਨੂੰ ਸਹੀ ਤਰੀਕੇ ਨਾਲ ਉਹਨੂੰ ਹਜ਼ਮ ਕਰਨਾ, ਇਹ ਸਾਡੇ liver ਦਾ ਮੇਨ ਕੰਮ ਆ। ਤੇ ਜਦੋਂ ਅਸੀਂ ਸ਼ਰਾਬ ਪੀਂਦੇ ਆ ਜਾਂ ਕੋਈ ਮਨੁੱਖ ਸ਼ਰਾਬ ਪੀਂਦਾ ਤੇ liver 'ਚ ਸੋਜ ਆ ਜਾਂਦੀ ਆ, ਕਿਉਂਕਿ ਉਹ ਪ੍ਰਭਾਵਿਤ ਹੋ ਜਾਂਦਾ ਨਾ, ਉਹਦੇ 'ਚ ਅਲਕੋਹਲ ਹੁੰਦੀ ਆ ਤੇ ਨਾਰਮਲੀ ਚੀਜ਼ ਹੈ, ਜਦੋਂ ਜਿਹੜੀ ਚੀਜ਼ ਤੇ ਤੁਸੀਂ ਅਲਕੋਹਲ ਪਾਓਗੇ ਨਾ ਤੇ ਉਹਨੇ ਪ੍ਰਭਾਵਿਤ ਹੋਣਾ ਹੀ ਹੋਣਾ, ਉਹਨੇ ਵਰਕ ਘੱਟ ਕਰਨਾ। ਹੁਣ ਜਦੋਂ liver 'ਚ ਆਪਾਂ ਸ਼ਰਾਬ ਚਲੇ ਗਈ, ਉਹ 'ਚ ਸੋਜ ਪੈ ਗਈ, ਹੁਣ ਉੱਤੋਂ ਆਪਾਂ ਚਿਕਨ ਖਾਈ ਜਾ ਰਹੇ, ਸਬਜ਼ੀਆਂ ਖਾਈ ਜਾ ਰਹੇ, ਸਲਾਦ ਖਾਈ ਜਾ ਰਹੇ ਹਾਂ। ਹੁਣ ਜਿਹੜਾ liver ਆ, ਉਹਦਾ ਫੰਕਸ਼ਨ, ਉਹਨੇ ਤੇ ਕੰਮ ਕਰਨਾ, ਹਜ਼ਮ ਕਰਨਾ ਭੋਜਨ ਨੂੰ। ਹੁਣ ਉਹ ਮੀਟ ਨੂੰ ਕਿਵੇਂ ਹਜ਼ਮ ਕਰੂਗਾ? ਹੁਣ ਇੱਥੇ ਹੋਰ ਵੀ ਸਭ ਤੋਂ ਮਾੜੀ ਗੱਲ ਵੇਖਣ ਨੂੰ ਕੀ ਮਿਲਦੀ ਕਿ ਲੋਕ ਮੀਟ ਤਲਿਆ ਖਾਂਦੇ ਨੇ। ਤਲਿਆ ਤੇ ਜਾਂ ਰਿੰਨ੍ਹਿਆ ਮੀਟ 'ਚ ਫਰਕ ਹੁੰਦਾ। ਤਲਿਆ ਜਿਹੜਾ ਮੀਟ ਹੁੰਦਾ ਹੈ, ਉਹਨੂੰ ਪਚਾਉਣਾ liver ਲਈ ਹੋਰ ਵੀ ਔਖਾ ਹੋ ਜਾਂਦਾ। ਜਿਵੇਂ ਫਿਸ਼ ਹੋ ਗਈ ਜਾਂ ਆਮ ਤੌਰ ਤੇ ਕੁੱਕੜ ਹੋ ਗਿਆ, ਬੱਕਰਾ ਹੋ ਗਿਆ ਜਾਂ ਕੋਈ ਹੋਰ ਹੋ ਗਿਆ, ਉਹ ਆਮ ਤੌਰ ਤੇ ਪੰਜਾਬੀ ਇਹੋ liver ਮੀਟ ਖਾਂਦੇ ਨੇ। ਫਿਰ liver ਨੂੰ ਪਚਾਉਣਾ ਔਖਾ ਹੁੰਦਾ, liver ਬਿਮਾਰ ਰਹਿਣਾ ਸ਼ੁਰੂ ਹੋ ਜਾਂਦਾ, ਕੰਮ ਘਟਣਾ ਸ਼ੁਰੂ ਹੋ ਜਾਂਦਾ। ਉੱਤੋਂ ਸਬਜ਼ੀਆਂ ਖਾਈ ਗਏ, ਉੱਤੋਂ ਆਪਾਂ ਸਲਾਦ ਖਾਈ ਗਏ, ਨਾਲ ਆਪਾਂ ਕੋਲਡ ਡਰਿੰਕ ਪੀ ਗਏ, ਯਾਨੀ ਕਿ ਜਿੱਥੇ ਆਪਾਂ ਅੱਗੇ ਘੱਟ ਖਾਣਾ ਖਾਂਦੇ ਸਾਂ, ਉੱਥੇ liver 'ਚ ਆਪਾਂ ਕਈ ਗੁਣਾ ਵੱਧ ਖਾਣਾ ਭੇਜ ਦਿੱਤਾ ਆਪਣੇ ਪੇਟ ਦੇ ਵਿੱਚ, ਥੋੜ੍ਹਾ ਥੋੜ੍ਹਾ ਲਗਾਤਾਰ ਖਾਂਦੇ ਆ।
ਤੇ ਜਿਹਦੇ ਨਾਲ liver ਕਮਜ਼ੋਰ ਹੋਣਾ ਸ਼ੁਰੂ ਹੋ ਜਾਂਦਾ ਤੇ liver ਬਿਮਾਰ ਰਹਿਣਾ ਸ਼ੁਰੂ ਹੋ ਜਾਂਦਾ। ਤੇ liver ਜਦੋਂ ਲਗਾਤਾਰ ਕੁਝ ਦਿਨ ਰਹਿੰਦਾ ਆ ਤਾਂ ਫਿਰ liver ਆਪਾਂ ਕਹਿ ਦਿੰਦੇ ਖਰਾਬ ਹੋ ਗਿਆ। ਹੁਣ ਕੀਤਾ ਕੀ ਜਾਵੇ? ਜਿਹੜੇ ਭੈਣ ਭਰਾ ਨੇ ਕੋਈ ਸ਼ਰਾਬ ਪੀਣੀ ਹੋਵੇ ਤੇ ਨਾਲੇ ਤੇ ਇੱਕ ਸ਼ਰਾਬ ਥੋੜ੍ਹੀ ਪੀਤੀ ਜਾਊਗੀ, liver ਵੀ ਨਹੀਂ ਖਰਾਬ ਹੋਵੇਗਾ ਤੇ ਆਨੰਦ ਵੀ ਆ ਜਾਏਗਾ ਜਿਹੜੇ ਮਤਲਬ ਪੀਣ ਵਾਲੇ ਨੇ। ਉਹ ਕਿਵੇਂ? ਤੇ ਜਿਹੜੇ ਮੇਰੇ ਸੱਜਣ ਇਹ ਸ਼ਰਾਬ ਨਹੀਂ ਛੱਡ ਸਕਦੇ, ਮੈਂ ਤਾਂ ਕੋਸ਼ਿਸ਼ ਕਰਾਂਗਾ ਵੀ ਨਾ ਪੀਓ, ਪਹਿਲੀ ਗੱਲ ਆ। ਤੇ ਜਿਹੜੇ ਨਹੀਂ ਛੱਡ ਸਕਦੇ, ਉਹ ਸਿਰਫ ਸ਼ਰਾਬ ਹੀ ਇਕੱਲੀ ਪੀਆ ਕਰਨ। ਜਦੋਂ ਉਹਨਾਂ ਨੇ ਪੀਣੀ ਹੋਵੇ ਸ਼ਾਮ ਨੂੰ, ਥੋੜ੍ਹੀ ਜਿਹੀ ਪਾ ਕੇ ਉਹ 'ਚ ਜਿੰਨਾ ਪਾਣੀ ਉਹਨਾਂ ਨੂੰ ਚਾਹੀਦਾ ਓਨਾ ਪਾ ਕੇ ਹੌਲੀ ਹੌਲੀ ਪੀਂਦੇ ਰਹਿਣ। ਉਹਦੇ ਨਾਲ ਕੀ ਹੋਵੇਗਾ? ਜਦੋਂ ਕੁਝ ਖਾਣਗੇ ਨਹੀਂ, ਜਿਵੇਂ ਮੰਨ ਲਓ ਉਹਨਾਂ ਕੋਈ ਫਰੂਟ ਨਹੀਂ ਖਾਧਾ, ਸਲਾਦ ਨਹੀਂ ਖਾਧਾ, ਫਿਰ ਉਹਨਾਂ ਕੀ ਹੋਵੇਗਾ ਕਿ ਉਹਦੇ ਨਾਲ ਉਹਨਾਂ ਦੀ ਜਿਹੜੀ ਆ ਪੇਟ ਦੇ ਵਿੱਚ ਸ਼ਰਾਬ ਪੀਣ ਦੀ ਜਿਹੜੀ ਅਲਕੋਹਲ ਜਾ ਰਹੀ, ਉਹ ਪਾਚਨ ਸ਼ਕਤੀ ਜਿਹੜੀ ਆ ਉਹ ਪ੍ਰਭਾਵਿਤ ਨਹੀਂ ਕਰੂਗੀ। ਯਾਨੀ ਕਿ ਉਹ ਥੋੜ੍ਹੀ ਸ਼ਰਾਬ ਪੀਣਗੇ। ਜਿੱਥੇ ਉਹਨਾਂ ਬੋਤਲ ਪੀਣੀ ਆ, ਹੋ ਸਕਦਾ ਉੱਥੇ ਪਾਈਆ ਹੀ ਪੀਣ ਦੋ ਜਣੇ, ਹੋ ਸਕਦਾ ਅੱਧੀਆ ਹੀ ਪੀ ਲੈਣ, ਜਿਹਦੇ ਨਾਲ ਇੱਕ ਤਾਂ ਸ਼ਰਾਬ ਘੱਟ ਪੀਤੀ ਜਾਵੇਗੀ, ਦੂਜਾ ਉਹਨਾਂ ਦੇ liver ਤੇ ਭਾਰ ਘੱਟ ਪਵੇਗਾ, liver ਵੀ ਜਿਹੜਾ ਵਾ ਖਰਾਬ ਨਹੀਂ ਹੋਵੇਗਾ, liver ਦਾ ਨੁਕਸਾਨ ਨਹੀਂ ਹੋਵੇਗਾ। ਲੇਕਿਨ ਜੇ ਅਸੀਂ ਚਾਹੁੰਦੇ ਹਾਂ ਕਿ liver ਬਚਿਆ ਰਵੇ, ਸਦਾ ਸਿਹਤਮੰਦ ਰਵੇ, ਫਿਰ ਸਾਨੂੰ ਸ਼ਰਾਬ ਦੇ ਨਾਲ ਬਿਲਕੁਲ ਬਾਕੀ ਚੀਜ਼ਾਂ ਖਾਣੀਆਂ ਬੰਦ ਕਰਨੀਆਂ ਪੈਣਗੀਆਂ ਤਾਂ ਕਿ ਸਾਡਾ liver ਠੀਕ ਰਵੇ। ਇਸ ਤੋਂ ਇਲਾਵਾ ਹੁਣ ਕਈਆਂ ਔਰਤਾਂ ਦੇ liver ਵੀ ਖਰਾਬ ਹੁੰਦੇ ਨੇ, ਬੱਚਿਆਂ ਦੇ liver ਵੀ ਖਰਾਬ ਹੋ ਜਾਂਦੇ ਨੇ। ਹੁਣ ਸਵਾਲ ਖੜ੍ਹਾ ਹੁੰਦਾ ਕਿ ਔਰਤਾਂ ਕਿਹੜੀਆਂ ਸ਼ਰਾਬ ਪੀਂਦੀਆਂ ਨੇ, ਬੱਚੇ ਕਿਹੜੇ ਸ਼ਰਾਬ ਪੀਂਦੇ ਨੇ? ਬਿਲਕੁਲ ਸਹੀ ਗੱਲ, ਇਹਨਾਂ ਤੇ video ਵੀ ਬਣੀਆਂ ਹੋਈਆਂ ਨੇ, ਆਪਾਂ ਅਗਲੇ ਟਾਈਮ ਤੇ ਲਾਈਵ ਹੋ ਕੇ ਵੀ ਗੱਲ ਕਰਾਂਗੇ। ਉਹ ਔਰਤਾਂ ਦੇ liver ਕਿਉਂ ਖਰਾਬ ਹੋ ਰਹੇ ਨੇ, ਬੱਚਿਆਂ ਦੇ ਕਿਉਂ ਖਰਾਬ ਹੋ ਰਹੇ। ਅੱਜ ਆਪਾਂ ਸਿਰਫ ਮਰਦਾਂ ਦੇ liver ਦੀ ਗੱਲ ਕਰ ਰਹੇ ਹਾਂ ਕਿ ਸ਼ਰਾਬ ਜਿਹੜੀ ਆ ਉਹ liver ਖਰਾਬ ਕਰਦੀ। ਇਹ ਤੋਂ ਇਲਾਵਾ ਹੋਰ ਵੀ ਕੀ ਕਮੀਆਂ ਨੇ ਖਾਸ ਕਰਕੇ ਸਾਡੇ ਪੰਜਾਬੀਆਂ ਦੇ ਵਿੱਚ? ਪੰਜਾਬੀਆਂ ਦੀ ਆਦਤ ਹੈ, ਜਦੋਂ ਸ਼ਰਾਬ ਪੀਂਦੇ ਨੇ ਉਹ ਇੱਕ ਪੈਗ, ਦੋ ਪੈਗ, ਤਿੰਨ ਪੈਗ, ਤੀਜੇ ਪੈਗ ਤੋਂ ਬਾਅਦ ਉਹ ਨਾ ਇੱਕ ਦੂਜੇ ਨਾਲ ਜੱਫੀਆਂ ਜਿਹੀਆਂ ਪਾਈ ਜਾਣਗੇ ਇੱਕ ਦੂਜੇ ਨੂੰ। ਜਿੱਥੇ ਮੰਨ ਲਓ ਕਿ ਰਿਸ਼ਤੇਦਾਰੀ ਹੋਵੇ ਜਾਂ ਵਿਆਹ ਸ਼ਾਦੀ 'ਚ ਵੀ ਗਿਆ ਹੋਵੇ, ਉਹਨੂੰ ਕਹਿਣਗੇ, "ਨਹੀਂ, ਹੁਣ ਆਪਣਾ ਲਵਲੀ ਲਵਲੀ ਕਰੀ ਜਾਈਏ।" ਉਹ ਜਾਣੀ ਕਿ ਇੱਕ ਜਣਾ ਪਾਵੇਗਾ, ਜੇ ਦੋ ਜਣੇ ਬੈਠੇ ਹੋਏ ਤੇ ਇੱਕੋ ਗਲਾਸੀ 'ਚ ਥੋੜ੍ਹੀ ਜਿਹੀ ਉਹ ਪੀਵੇਗਾ, ਥੋੜ੍ਹੀ ਜਿਹੀ ਦੂਜਾ ਪੀਵੇਗਾ, ਕਹੇਗਾ, "ਜੀ ਆਪਾਂ ਨਾ ਲਵਲੀ ਲਵਲੀ ਕਰ ਰਹੇ ਹਾਂ ਤੇ ਇਹਦੇ ਨਾਲ ਸਾਡਾ ਆਪਸੀ ਪਿਆਰ ਵਧੂਗਾ।" ਤੇ ਬੜੀਆਂ ਇੱਕ ਦੂਜੇ ਨੂੰ ਐਵੇਂ ਬਿਨਾਂ ਮਤਲਬ ਤੋਂ ਇੱਕ ਦੂਜੇ ਨੂੰ ਲੋੜ ਤੋਂ ਵੱਧ ਡਰਿੰਕ ਪਿਆਉਣਗੇ। ਜੇ ਕੋਈ ਲਾਗੇ ਸੋਫੀ ਵੀ ਬੈਠਾ ਤਾਂ ਉਹਨੂੰ ਵੀ ਇੰਜ ਕਰਨਗੇ, "ਤੂੰ ਵੀ ਪੀ।" ਤਾਂ ਫੇਰ ਹੀ ਗੱਲ ਆ। ਮੈਂ ਸਮਝਦਾ ਕਿ ਇਹ ਜਿਹੜੀ ਚੀਜ਼ ਵੱਲ ਸਾਨੂੰ ਧਿਆਨ ਦੇਣਾ ਚਾਹੀਦਾ। ਲਾਸਟ ਜਿਹੜੀ ਅਸੀਂ ਗਲਤੀ ਕਰਦੇ ਨੇ ਸ਼ਰਾਬ ਪੀਣ ਵਾਲੀ, ਜਿਹੜੇ ਉਹ ਸ਼ਰਾਬ ਪੀ ਲੈਂਦੇ ਨੇ, ਉਹ ਇੱਕ ਤਾਂ ਸ਼ਰਾਬ ਪੀਂਦਿਆਂ ਬਹੁਤ ਸਾਰਾ ਭੋਜਨ ਖਾ ਚੁੱਕੇ ਹੁੰਦੇ ਨੇ। ਕਈ ਤਾਂ ਜੇ ਮੰਨ ਲਓ ਦੋ ਜਣੇ ਵੀ ਬੈਠੇ ਹੋਣ ਤਾਂ ਉਹ ਅੱਧਾ ਅੱਧਾ ਕਿੱਲੋ ਤਾਂ ਜਿਹੜਾ ਮੀਟ ਆ ਉਹ ਖਾ ਹੀ ਜਾਂਦੇ ਨੇ, ਇੰਨਾ ਮੰਨ ਕੇ ਚੱਲੀਏ। ਤੇ ਨਾਲ ਉਹ ਕਿੰਨਾ ਸਾਰਾ ਫਰੂਟ ਵੀ ਖਾ ਜਾਂਦੇ ਨੇ, ਨਾਲ ਸਲਾਦ ਵੀ ਖਾ ਜਾਂਦੇ ਨੇ, ਹੋਰ ਵੀ ਕੁੱਲ ਮਿਲਾ ਕੇ ਜੇ ਆਪਾਂ ਉਹਦੀ ਪੂਰੀ ਐਵਰੇਜ ਕਰੀਏ, ਕਿੱਲੋ ਕਿੱਲੋ ਮਟੀਰੀਅਲ ਉਹ ਖਾ ਜਾਂਦੇ ਨੇ।
ਹੁਣ ਸਾਡਾ liver ਨੇ ਕਿਲੋ ਮਟੀਰੀਅਲ ਖਾਣ ਤੋਂ ਬਾਅਦ ਉਹਨੂੰ ਵੀ ਪਚਾਉਣਾ ਤੇ ਰਾਤ ਨੂੰ ਫਿਰ ਉੱਤੋਂ ਰੋਟੀ ਵੀ ਰੱਜ ਕੇ ਖਾ ਲੈਂਦੇ ਨੇ। ਜਿਵੇਂ ਮੰਨ ਲਓ ਤਿੰਨ, ਚਾਰ, ਪੰਜ ਰੋਟੀਆਂ ਖਾ ਲੈਣੀਆਂ। ਹੁਣ ਉਹ ਪੰਜ ਰੋਟੀਆਂ ਵੀ ਪਚਾਉਣੀਆਂ, ਚਿਕਨ ਵੀ ਪਚਾਉਣਾ, ਸਬਜ਼ੀਆਂ ਵੀ ਪਚਾਉਣੀਆਂ ਤੇ liver ਜਿਹੜਾ ਸ਼ਰਾਬ ਦੇ ਨਾਲ ਉੱਤੇ ਸੋਜ ਵੀ ਪੈ ਗਈ, ਉਹਨੇ ਕਿੱਦਾਂ ਕੰਮ ਕਰੂਗਾ? ਅਸੀਂ ਕਿਉਂ ਨਹੀਂ ਸਮਝਦੇ? ਅਸੀਂ ਕਿਉਂ ਨਹੀਂ ਇਹਨਾਂ ਗੱਲਾਂ ਨੂੰ ਧਿਆਨ ਦਿੰਦੇ? ਅਸੀਂ ਜੋ ਸਾਡੇ ਕੋਲ ਹੁੰਦਾ ਸੀ ਕਰੀ ਜਾਂਦੇ ਹਾਂ, ਜੋ ਸਾਡੇ ਕੋਲ ਹੁੰਦਾ ਸੀ ਵਰਤੀ ਜਾਂਦੇ ਹਾਂ। ਮੇਰੀ ਉਹਨਾਂ ਭਰਾਵਾਂ ਨੂੰ ਬੇਨਤੀ ਆ, ਜੇ ਤੁਸੀਂ ਸ਼ਰਾਬ ਪੀਣੀ ਆ, ਥੋੜ੍ਹੀ ਪੀਓ ਬਿਨਾਂ ਕਿਸੇ ਚੀਜ਼ ਤੋਂ, ਤਾਂ ਕਿ ਤੁਹਾਨੂੰ ਘੱਟ ਪੀਣੀ ਪਵੇ। ਕਿਉਂਕਿ ਸ਼ਰਾਬ ਪੀਣ ਵਾਲੇ ਦੀ ਹੁੰਦੀ ਆ ਕਿ ਥੋੜ੍ਹਾ ਚੱਕਰ ਜਿਹਾ ਆਉਣਾ ਚਾਹੀਦਾ, ਸਿਰ ਘੁੰਮਣਾ ਜਿਹਾ ਚਾਹੀਦਾ, ਫਿਰ ਹੀ ਸ਼ਰਾਬ ਪੀਣ ਦਾ ਮਜ਼ਾ ਆ, ਉੱਦਾਂ ਨਹੀਂ ਮਜ਼ਾ। ਕਈ ਲੋਕ ਇੱਕ ਪਾਸੇ ਸ਼ਰਾਬ ਪਾ ਲੈਣਗੇ, ਦੂਜੇ ਪਾਸੇ ਰੋਟੀਆਂ ਖਾਣੀਆਂ ਸ਼ੁਰੂ ਕਰ ਦੇਣਗੇ, ਕਹਿਣਗੇ, "ਲੈ ਵੱਡਾ ਦਾ ਪੈਗ ਪਾ ਲਿਆ, ਪੀ ਲਿਆ, ਹੁਣ ਰੋਟੀ ਖਾ ਲਈਏ, ਉੱਦਾਂ ਰੋਟੀ ਨਹੀਂ ਖਾਧੀ ਜਾਂਦੀ।" ਐਵੇਂ ਦੀ ਵੀ ਸੋਚ ਆ। ਇਹ ਵੀ ਇੱਕ ਸਾਡੇ ਲਈ ਬਹੁਤ ਨੈਗੇਟਿਵ ਪੁਆਇੰਟ ਆ ਸਾਡੇ ਸਮਾਜ ਦਾ। ਸ਼ਰਾਬ ਪੀਣ ਦੀਆਂ ਵੀ ਕੁਝ ਆਦਤਾਂ ਹੁੰਦੀਆਂ ਨੇ, ਜੇ ਕਿਸੇ ਨੇ ਪੀਣੀ ਹੋਵੇ ਤਾਂ ਉਹਦੇ ਬਾਰੇ ਉਹਨੂੰ ਸਮਝ ਜਾਣਕਾਰੀ ਰੱਖਣੀ ਚਾਹੀਦੀ ਆ, ਮੈਨੂੰ ਕਿੰਨੀ ਪੀਣੀ ਚਾਹੀਦੀ, ਕਿੰਜ ਪੀਣੀ ਚਾਹੀਦੀ, ਕਿੱਦਾਂ ਪੀਣੀ ਚਾਹੀਦੀ ਆ, ਕਿੰਨੇ ਸਮੇਂ ਸਮੇਂ ਤੱਕ ਪੀਣੀ ਚਾਹੀਦੀ ਆ, ਤੇ ਉਹਦੇ ਨਾਲ ਉਹਦੀ ਸਿਹਤ ਵੀ ਚੰਗੀ ਰਹੇਗੀ। ਤੇ ਕਦੀ ਕਦੀ ਪੀ ਲਵੇ ਤੇ ਮੈਂ ਤੇ ਕੁਝ ਨਹੀਂ ਸਮਝਦਾ ਵੀ ਚਲੋ ਕਦੀ ਕਦੀ ਕੋਈ ਮਹੀਨੇ ਬਾਅਦ ਇੱਕ ਦੋ ਪੈਗ ਲਾਉਂਦਾ, ਰਿਸ਼ਤੇਦਾਰ ਕੋਈ ਆਇਆ ਤੇ ਕੋਈ ਜਾਇਜ਼ ਆ। ਤੇ ਜੇ ਕੋਈ ਕਹੇ ਮੈਂ ਰੋਜ਼ ਹੀ ਪੀਣੀ ਆ ਤੇ ਉਹ ਵੀ ਬਹੁਤ ਪੀਣੀ ਆ, ਤੇ ਫਿਰ ਨੁਕਸਾਨ ਆ, ਕਿਉਂਕਿ ਸ਼ਰਾਬ ਨੇ ਬਹੁਤ ਸਾਰੇ ਘਰਾਂ ਨੂੰ ਜ਼ਿੰਦਗੀ ਤਬਾਹ ਕਰ ਦਿੱਤੀ। ਮੈਂ ਭਰਾਵਾਂ ਨੂੰ ਬੇਨਤੀ ਕਰੂੰਗਾ, ਸ਼ਰਾਬ ਨਾ ਪੀਆ ਕਰੋ, ਕਿਉਂਕਿ ਸ਼ਰਾਬ ਪੀਣ ਵਾਲਾ ਜਿਹੜਾ ਮਨੁੱਖ ਹੈ, ਉਹਨੂੰ ਇਹ ਨਹੀਂ ਯਾਦ ਰਹਿੰਦਾ ਮੈਂ ਕੀ ਬੋਲਣਾ, ਮੇਰੀ ਧੀ ਆ ਘਰ, ਮੇਰਾ ਪੁੱਤ ਆ ਘਰ, ਮੇਰੀ ਭੈਣ ਆ ਘਰ, ਮੇਰੀ ਮਾਂ ਆ ਘਰ, ਮੇਰੀ ਘਰ ਦੀ ਆ, ਮੇਰੇ ਰਿਸ਼ਤੇਦਾਰ ਨੇ, ਉਹਨਾਂ ਸਾਹਮਣੇ ਮੈਂ ਕੀ ਬੋਲਣਾ, ਉਹਨੂੰ ਕੋਈ ਸਮਝ ਨਹੀਂ ਹੁੰਦੀ। ਉਹ ਜੋ ਉਹਦੇ ਦਿਮਾਗ 'ਚ ਆਉਂਦਾ ਬੋਲੀ ਜਾਂਦਾ ਰਹਿੰਦਾ, ਜੋ ਵੀ ਆਉਂਦਾ। ਦੂਸਰਾ, ਜਿਹੜੀ ਸ਼ਰਾਬ ਪੀਣ ਦੇ ਨਾਲ ਘਰ 'ਚ ਗਰੀਬੀ ਵੀ ਆ ਜਾਂਦੀ, ਘਰਾਂ ਦੇ ਘਰ ਵਿਕ ਗਏ, ਪੈਲੀਆਂ ਵਿਕ ਗਈਆਂ, ਦੁਕਾਨਾਂ ਵਿਕ ਗਈਆਂ, ਜੌਬ ਖਤਮ ਹੋ ਜਾਂਦੀ। ਕਹਿਣ ਤੋਂ ਭਾਵ ਕਿ ਬਹੁਤ ਨੁਕਸਾਨ ਹੁੰਦਾ। ਜਦੋਂ ਕੋਈ ਮਰ ਜਾਂਦਾ, ਫਿਰ ਉਹਦੇ ਬੱਚਿਆਂ ਦੀ ਜ਼ਿੰਦਗੀ ਬਹੁਤ ਖਰਾਬ ਹੁੰਦੀ, ਉਹਦੀ ਜੀਵਨ ਸਾਥਣ ਵਿਧਵਾ ਅਖਵਾਉਣ ਲੱਗ ਪੈਂਦੀ, ਉਹਦੀ ਜ਼ਿੰਦਗੀ ਖਰਾਬ ਹੁੰਦੀ, ਬਹੁਤ ਸਾਰੇ ਲੋਕਾਂ ਦਾ ਨੁਕਸਾਨ ਹੁੰਦਾ। ਕਿਰਪਾ ਕਰਕੇ ਸ਼ਰਾਬ ਤੋਂ ਥੋੜ੍ਹੀ ਦੂਰੀ ਬਣਾਓ। ਸ਼ਰਾਬ ਚੰਗੀ ਚੀਜ਼ ਨਹੀਂ ਆ। ਜੇ ਚੰਗੀ ਹੁੰਦੀ ਤਾਂ ਫਿਰ ਇਹ ਨਾਲ ਘਰ ਵਧਣੇ ਸੀ, ਖਤਮ ਨਹੀਂ ਸੀ ਹੋਣੇ, ਮੌਤਾਂ ਨਹੀਂ ਸੀ ਹੋਣੀਆਂ। ਕਈ ਵਾਰ ਆਪਾਂ ਸ਼ਰਾਬ ਪੀ ਕੇ ਡਰਾਈਵਿੰਗ ਕਰਦੇ ਹਾਂ, ਸਾਡਾ ਪੂਰੇ ਦਾ ਪੂਰਾ ਪਰਿਵਾਰ ਹੀ ਮੌਤ ਦੇ ਘਾਟ 'ਚ ਉਤਰ ਜਾਂਦਾ ਆ। ਤੇ ਕੀ ਫਾਇਦਾ ਇਹੋ ਜਿਹੀ ਜ਼ਿੰਦਗੀ ਜੀਉਣ ਦਾ, ਇਹੋ ਜਿਹੇ ਨਸ਼ੇ ਕਰਨ ਦਾ? ਜੇ ਪੀਣੀ ਆ ਨਾ, ਆਪਣੇ ਬੱਚਿਆਂ ਨਾਲ ਪਿਆਰ ਨਾਲ ਜ਼ਿੰਦਗੀ ਜੀਓ, ਬੱਚਿਆਂ ਦੇ ਨਾਲ ਜ਼ਿੰਦਗੀ ਦਾ ਜੀਉਣ ਵਾਲੀ ਸ਼ਰਾਬ ਪੀਓ ਕਿ ਪੁੱਤਰੋ, ਧੀਓ, ਸਾਡਾ ਤੇਰੇ ਬਿਨਾਂ ਨਹੀਂ ਸਰਦਾ। ਆਪਣੀ ਜੀਵਨ ਸਾਥਣ ਨੂੰ ਕਹੋ, ਸਾਡਾ ਤੇਰੇ ਬਿਨਾਂ ਨਹੀਂ ਸਰਦਾ, ਤੂੰ ਹੀ ਇੱਕ ਕਿਸਮ ਦੀ ਸਾਡੀ ਸ਼ਰਾਬ ਆ। ਤੇਰੀਆਂ ਮਿੱਠੀਆਂ ਗੱਲਾਂ, ਤੇਰੇ ਮਿੱਠੇ ਵਿਚਾਰ, ਤੇਰੇ ਚੰਗੇ ਕੰਮ ਮੇਰੀ ਜ਼ਿੰਦਗੀ ਦਾ ਸਰਮਾਇਆ ਆ। ਇਸ ਕਰਕੇ ਆਪਣੇ ਜੀਵਨ ਸਾਥੀ ਨਾਲ, ਆਪਣੇ ਜੀਵਨ ਸਾਥਣ ਦੀਆਂ ਮਰਿਆਦਾਂ ਦੇ ਨਾਲ, ਆਪਣੇ ਬੱਚਿਆਂ ਦੀ ਜ਼ਿੰਦਗੀ ਨੂੰ ਮੁੱਖ ਰੱਖ ਕੇ ਜ਼ਿੰਦਗੀ ਜੀਓ, ਫਿਰ ਸ਼ਰਾਬਾਂ ਪੀਣ ਦੀ ਲੋੜ ਨਹੀਂ ਪਵੇਗੀ, ਫਿਰ ਜ਼ਿੰਦਗੀ ਬਹੁਤ ਮਜ਼ੇ ਵਾਲੀ ਹੋਵੇਗੀ, liver ਵੀ ਨਹੀਂ ਖਰਾਬ ਹੋਵੇਗਾ। ਮੈਂ ਆਸ ਕਰਦਾ ਮੇਰੇ ਸੱਜਣ ਇਸ video ਨੂੰ ਵੱਧ ਤੋਂ ਵੱਧ ਭੈਣ ਭਰਾਵਾਂ ਤੱਕ ਪਹੁੰਚਾਉਣਗੇ ਜਿਹੜੇ ਸ਼ਰਾਬ ਪੀਂਦੇ ਨੇ, ਤੇ ਉਹ ਇਸ ਗੱਲ ਦਾ ਖਿਆਲ ਵੀ ਰੱਖਣਗੇ।
ਇਸ ਚੈਨਲ ਤੇ ਬਹੁਤ ਸਾਰੀਆਂ ਵੀਡੀਓਜ਼ ਨੇ ਜਿਹੜੀਆਂ ਤੁਹਾਡੀ ਜ਼ਿੰਦਗੀ ਨਾਲ ਸੰਬੰਧਿਤ ਹੋ ਸਕਦੀਆਂ ਨੇ ਜਾਂ ਸਾਡੇ ਸਮਾਜ ਨਾਲ ਸੰਬੰਧਿਤ ਹੋ ਸਕਦੀਆਂ ਨੇ, ਜਿਨ੍ਹਾਂ ਨੂੰ ਤੁਸੀਂ ਬਹੁਤ ਪਿਆਰ ਦਿੰਦੇ ਹੋ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਤੇ ਆਸ ਕਰਦਾ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਤੁਹਾਡਾ ਆਪਣਾ principal Bachittar Singh Tarsikka. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।